ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਹੈ ਕਿਸੇ ਕਿਸੇ ਦਾ, ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪ੍ਰਤੀਤ ਹੁੰਦਾ ਹੈ, ਆਪਣਾ ਲੱਗਦਾ। ਤਨ ਤੇ ਅਲੱਗ ਹੈ, ਤਨ ਤੇ ਵੱਖ, ਲੇਕਿਨ ਆਪਣਾ ਲੱਗ ਰਿਹਾ ਹੈ। ਕਿਉਂ? ਥੋੜੀ ਜਿਹੀ ਮਨ ਦੀ ਸਾਂਝ ਹੈ, ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ। ਕਿਸ ਦੀ? ਜੋ ਆਤਮਾ ਦੇ ਤਲ 'ਚ ਦੀਨ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਆਤਮਾ ਅਖੰਡ ਹੈ, ਮਨ ਵੀ ਖੰਡਿਤ ਹੈ, ਤਨ ਵੀ ਖੰਡਿਤ ਹੈ, ਟੁਕੜੇ ਟੁਕੜੇ। ਇੱਕ ਤਨ ਜੈਸਾ ਦੂਸਰਾ ਤਨ ਨਹੀਂ ਹੈ, ਖੰਡਿਤ ਹੈ। ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ, ਖੰਡਿਤ ਹੈ। ਆਤਮਾ ਤੇ ਹੈ ਹੀ ਇੱਕ, ਦੋ ਤਿੰਨ ਚਾਰ ਪੰਜ ਨਹੀਂ ਹੈ, ਇੱਕੋ ਹੀ ਹੈ। ਜਿਵੇਂ ਸਾਰੀਆਂ ਹੀ ਮਛਲੀਆਂ ਪਾਣੀ ਦੇ ਚ ਨੇ, ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ, ਪਰਮਾਤਮਾ ਦੇ ਵਿੱਚ ਹੈ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ, ਉਹ ਤੇ ਕਹਿ ਉੱਠਦਾ ਹੈ, ਸਭ ਕੁਝ ਉਹੀ ਹੈ। ਚਲੋ ਇੱਕ ਸਵਈਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾਂ। ਕਤਹੂੰ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਹੇ ਪ੍ਰਭੂ, ਕਮਾਲ ਹੈ, ਕਿਧਰੇ ਤੂੰ ਬੜਾ ਸੁਚੇਤ ਹੈ, ਸਾਵਧਾਨ ਹੈ, ਸਿਆਣਾ ਹੈ, ਗਿਆਨੀ ਹੈ, ਵਿਚਾਰਕ ਹੈ, ਦਾਰਸ਼ਨਿਕ ਹੈ, ਪਰ ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਕਿਧਰੇ ਤੂੰ ਬਿਲਕੁਲ ਅਚੇਤ ਹੈ, ਤੈਨੂੰ ਕੱਖ ਵੀ ਸਮਝ ਨਹੀਂ, ਕੁਝ ਵੀ ਨਹੀਂ ਪਤਾ, ਆਪਣੇ ਪਰਾਏ ਦਾ ਕਿਸੇ ਦਾ ਵੀ ਕੋਈ ਬੋਧ ਨਹੀਂ, ਕਿਸੇ ਨਾਲ ਤੇਰੀ ਸਾਂਝ ਨਹੀਂ, ਇਤਨਾ ਅਚੇਤ ਜੈਸੇ ਕਿ ਪੱਥਰ ਐਸਾ ਹੈ। ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮਦ੍ਰਿਸ਼ਟੀ, ਪਰ ਤੂੰ ਹੀ ਹੈ। ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ, ਕਤਹੂੰ ਭਿਖਾਰੀ ਹੋਏ ਕੇ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੇ ਮੰਗਿਓ ਧਨ ਦੇਤ ਹੋ। ਕਿਧਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ, ਦਰ ਦਰ ਮੰਗ ਰਿਹਾ ਹੈ, ਪਰ ਕਿਧਰੇ ਮਹਾਦਾਨੀ ਹੈ, ਪਰ ਤੂੰ ਹੀ ਹੈ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣ। ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ, ਦਾਨੀ ਤੇ ਭਿਖਾਰੀ ਇੱਕ ਲੱਗਦੇ ਨੇ, ਮੂਰਖ ਤੇ ਸਿਆਣਾ ਇੱਕ ਲੱਗਦੇ ਨੇ, ਸੁੰਦਰ ਤੇ ਕਰੂਪ ਇੱਕ ਲੱਗਦਾ ਹੈ, ਛੋਟਾ ਤੇ ਵੱਡਾ ਇੱਕ ਲੱਗਦਾ ਹੈ। ਵਹਾਂ ਸਮ ਠਾਕਰ ਸਮ ਚੇਰਾ, ਅਰਧ ਉਰਧ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਭਗਤ ਕਬੀਰ ਕਹਿੰਦੇ ਅਰਧ ਉਰਧ, ਛੋਟਾ ਵੱਡਾ ਨਹੀਂ ਰਹਿ ਜਾਂਦਾ।
ਛੋਟਾ ਦਿਖਾਈ ਦਿੰਦਾ, ਕੋਈ ਵੱਡਾ ਦਿਖਾਈ ਦਿੰਦਾ, ਮੂਰਖ ਦਿਖਾਈ ਦਿੰਦਾ, ਸਿਆਣਾ ਦਿਖਾਈ ਦਿੰਦਾ, ਪੁੰਨੀ ਦਿਖਾਈ ਦਿੰਦਾ, ਪਾਪੀ ਦਿਖਾਈ ਦਿੰਦਾ, ਆਪਣਾ ਦਿਖਾਈ ਦਿੰਦਾ, ਬਿਗਾਨਾ ਦਿਖਾਈ ਦਿੰਦਾ। ਇਹ ਮਾਨਸਿਕ ਤਲ ਹੈ, ਸਰੀਰਕ ਤਲ ਹੈ। ਸਭ ਬੇਗਾਨੇ ਨੇ, ਕੋਈ ਆਪਣਾ ਨਹੀਂ। ਇਹ ਸਰੀਰ ਦੇ ਤਲ ਦਾ ਜੀਵਨ ਹੈ। ਕੁਝ ਆਪਣੇ ਵੀ ਹਨ, ਸਾਰੇ ਬੇਗਾਨੇ ਨਹੀਂ ਨੇ। ਬੜੇ ਧਿਆਨ ਨਾਲ ਸੁਣਨਾ, ਹੈ ਨਾ ਕੁਝ ਆਪਣੇ। ਇਹ ਮਾਨਸਿਕ ਤਲ ਤੇ ਜੀਣਾ ਹੈ। ਮਨੁੱਖਤਾ ਇੱਥੋਂ ਸ਼ੁਰੂ ਹੁੰਦੀ ਹੈ, ਮਾਨਵਤਾ ਇੱਥੋਂ ਸ਼ੁਰੂ ਹੁੰਦੀ ਹੈ, ਇਨਸਾਨੀਅਤ ਇੱਥੋਂ ਸ਼ੁਰੂ ਹੁੰਦੀ ਹੈ। ਹੈ ਨਾ ਕੁਝ ਆਪਣੇ ਵੀ ਹਨ, ਕੋਈ ਵੀ ਆਪਣਾ ਨਹੀਂ, ਸਭ ਓਪਰੇ ਨੇ, ਸਭ ਬੇਗਾਨੇ ਨੇ। ਇਹ ਸਰੀਰ ਦੇ ਤਲ ਦਾ ਜੀਵਨ ਨਹੀਂ, ਕੁਝ ਆਪਣੇ ਵੀ ਹਨ। ਇਹ ਮਨ ਦੇ ਤਲ ਦਾ ਜੀਵਨ ਹੈ। ਸਭ ਆਪਣੇ ਨੇ, ਕੋਈ ਬੇਗਾਨਾ ਨਹੀਂ, ਕੋਈ ਓਪਰਾ ਨਹੀਂ। ਇਹ ਆਤਮਾ ਦੇ ਤਲ ਦਾ ਜੀਵਨ। ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤਲ ਤੇ ਜੀਵਦੇ ਪਏ। ਸਭ ਓਪਰੇ ਨੇ, ਕੋਈ ਵੀ ਆਪਣਾ ਨਹੀਂ, ਸਭ ਬੇਗਾਨੇ ਨੇ, ਸਭ ਦੁਸ਼ਮਣ ਨੇ, ਗਲੀਆਂ ਦੇ ਕੱਖ ਵੀ ਦੁਸ਼ਮਣ ਨੇ, ਸਭ ਦੁਸ਼ਮਣ, ਸਭ ਓਪਰੇ ਨੇ, ਸਭ ਬੇਗਾਨੇ ਨੇ। ਇਹ ਸਰੀਰ ਦੇ ਤਲ ਦਾ ਜੀਵਨ ਹੈ ਔਰ ਬਹੁਤਾ ਜੀਵਨ ਸਰੀਰ ਦੇ ਤਲ ਦਾ ਹੈ। ਇਸੇ ਵਾਸਤੇ ਬੇਗਾਨਗੀ ਹੈ, ਇਸੇ ਵਾਸਤੇ ਅਫਰਾ ਤਫਰੀ ਹੈ, ਇਸ ਵਾਸਤੇ ਦੁੱਖ ਸੰਤਾਪ ਹੈ, ਇਸ ਵਾਸਤੇ ਕਲ ਕਲੇਸ਼ ਹੈ, ਵਿਤਕਰੇ ਨੇ। ਬਹੁਤਾ ਜੀਵਣਾ ਸਰੀਰ ਦੇ ਤਲ ਤੇ, ਤੇ ਸਰੀਰ ਤੇ ਹੈ ਹੀ ਵਿਤਕਰਾ, ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ, ਹੈ ਹੀ ਨਹੀਂ। ਇਹ ਆਦ ਕਾਲ ਤੋਂ ਵੈਦਾਚਾਰੀਆ ਐਸਾ ਕਹਿੰਦੇ ਰਹੇ ਨੇ, ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ। ਜੇ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ, ਸਰੀਰ ਅਲੱਗ-ਅਲੱਗ ਹੈ। ਕੁਦਰਤ ਇੱਕ ਜੈਸਾ ਸਰੀਰ ਦੂਜੇ ਦਾ ਬਣਦੀ ਹੀ ਨਹੀਂ ਹੈ। ਇਹ ਠੀਕ ਹੈ, ਸਾਇੰਸ ਨੇ ਤੇ ਇਸ ਦੀ ਪੁਖਤਗੀ ਕਰ ਦਿੱਤੀ। ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ, ਕਬੂਲ ਨਹੀਂ ਕਰਦਾ, ਪ੍ਰਵਾਨ ਨਹੀਂ ਕਰਦਾ। ਕਿਉਂ? ਹਰ ਇੱਕ ਦਾ ਮਾਸ ਅਲੱਗ-ਅਲੱਗ, ਹਰ ਇੱਕ ਦੀਆਂ ਅੱਡੀਆਂ ਅਲੱਗ-ਅਲੱਗ, ਤੇ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ। ਵੈਦ ਕਹਿੰਦੇ ਨੇ, ਵੈਦ ਧਨੰਤਰ ਨੇ ਕਿਹਾ ਸੀ, ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ, ਇੱਕ ਖੂਨ ਨਹੀਂ ਹੈ। ਹਰ ਇੱਕ ਦਾ ਮਾਸ ਜਦ ਅਲੱਗ-ਅਲੱਗ ਹੈ, ਹਰ ਇੱਕ ਦਾ ਖੂਨ ਅਲੱਗ-ਅਲੱਗ। ਮਾਸ ਦਾ ਤਰਲ ਰੂਪ ਖੂਨ, ਤੇ ਜੇ ਮਾਸ ਇੱਕ ਨਹੀਂ ਹੈ, ਖੂਨ ਇੱਕ ਕਿੱਥੋਂ ਹੋ ਗਿਆ? ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਇੱਕ ਕਿੱਥੋਂ ਹੋ ਗਿਆ? ਮੈਂ ਸਾਇੰਟਿਸਟ ਤੇ ਨਹੀਂ, ਪਰ ਚੂੰਕਿ ਭਾਰਤ ਦੇ ਰਿਸ਼ੀ ਮੁਨੀਆਂ ਨੂੰ ਮੈਂ ਪੜ੍ਹਿਆ, ਥੋੜਾ ਜਿਹਾ ਮੈਂ ਸਮਝਿਆ, ਸਰੀਰ ਦੇ ਤਲ ਤੇ ਕੁਝ ਵੀ ਇੱਕ ਨਹੀਂ ਹੈ, ਸਭ ਅਲੱਗ-ਅਲੱਗ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਪਾਇਆ। ਸਭ ਦੇ ਸਰੀਰ ਅਲੱਗ-ਅਲੱਗ ਨੇ। ਤੇ ਜਦ ਕੋਈ ਸਰੀਰ ਦੇ ਤਲ ਤੇ ਜੀ ਰਿਹਾ, ਇਸ ਤੋਂ ਅੱਗੇ ਗਿਆ ਹੀ ਨਹੀਂ, ਸਭ ਬੇਗਾਨੇ ਨੇ, ਸਭ ਦੁਸ਼ਮਣ ਨੇ, ਕੋਈ ਵੀ ਆਪਣਾ ਨਹੀਂ। ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣਗੀਆਂ ਹਰ ਇੱਕ ਨੂੰ, ਬੇਗਾਨੇ ਨੇ, ਸਭ ਓਪਰੇ ਨੇ, ਸਭ ਦੁਸ਼ਮਣ ਨੇ, ਸਭ ਪਰਾਏ ਨੇ।
ਮਾਨਸਿਕ ਤਲ ਤੇ ਜੀਣ ਵਾਲਾ ਨਹੀਂ, ਕੁਝ ਆਪਣੇ ਵੀ ਨੇ, ਫਲਾਣਾ ਆਪਣਾ, ਉਹ ਆਪਣਾ ਔਰ ਇਹ ਆਪਣਾ ਹੋ ਸਕਦਾ ਹੈ। ਇੱਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ, ਕੁਝ ਆਪਣੇ ਵੀ ਨੇ, ਪਰ ਇੱਥੋਂ ਦੇਵਤਾਪਣ ਸ਼ੁਰੂ ਹੋ ਜਾਂਦਾ ਹੈ, ਇੱਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ, ਇੱਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ। ਸਭ ਆਪਣੇ ਨੇ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜ। ਸਭ ਆਪਣੇ, ਕੋਈ ਬੇਗਾਨਾ ਨਹੀਂ। ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮਦ੍ਰਿਸ਼ਟ ਹੋ ਜਾਂਦਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਇਹ ਚਾਨਣਾ ਪ੍ਰਭੂ ਤੂੰ ਹੈ, ਪਰ ਮੈਂ ਕਿਸ ਤਰ੍ਹਾਂ ਕਹਿ ਦੇਵਾਂ ਅੰਧੇਰਾ ਕੋਈ ਹੋਰ ਹੈ, ਇਹ ਵੀ ਤੂੰ ਹੈ। ਨਮੋ ਅੰਧਕਾਰੇ ਨਮੋ ਤੇਜ ਤੇਜੇ। ਬੜੀ ਜੁਰਤ ਹੈ ਕਲਗੀਧਰ ਪਾਤਸ਼ਾਹ ਦੀ, ਇਹ ਬੜੀ ਹਿੰਮਤ। ਨਮੋ ਅੰਧਕਾਰੇ, ਨਮਸਕਾਰ ਤੈਨੂੰ, ਹੇ ਅੰਧਕਾਰ ਦੇ ਸਰੂਪ ਪਰਮਾਤਮਾ ਨਮਸਕਾਰ। ਤੇ ਜੇ ਮੈਂ ਕਹਿ ਦਿਆਂ ਪ੍ਰਕਾਸ਼ ਤੇਰੇ ਤੋਂ ਆ ਰਿਹਾ ਹੈ ਤੇ ਅੰਧੇਰਾ ਕਿਸੇ ਹੋਰ ਤੋਂ ਆ ਰਿਹਾ ਹੈ, ਤੇ ਇਹਦਾ ਮਤਲਬ ਤੇਰੇ ਮੁਕਾਬਲੇ ਵੀ ਕੋਈ ਹੋਰ ਹੈ। ਫਿਰ ਫਿਰ ਤੇ ਗੱਲ ਹੋਰ ਹੋ ਗਈ, ਫਿਰ ਤੇ ਸਮਦ੍ਰਿਸ਼ਟੀ ਨਾ ਹੋਈ। ਇਸਲਾਮ ਈਸਾਈਅਤ ਐਸਾ ਕਹਿੰਦੀ ਹੈ, ਨੇਕੀਆਂ ਖੁਦਾ ਤੋਂ ਆਉਂਦੀਆਂ ਨੇ, ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ। ਐਸਾ ਉਹ ਕਹਿੰਦੇ ਨੇ, ਐਸਾ ਉਹ ਮੰਨਦੇ ਨੇ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਹੜੇ ਹਜ ਕਰਨ ਹਾਜੀ ਜਾਂਦੇ ਨੇ, ਜਿੱਥੇ ਖਾਨਾ ਖੁਦਾ ਦੀ ਉਹ ਹਜ ਕਰਦੇ ਨੇ, ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਧੀ ਲੱਗੀ, ਤੇ ਇੱਕ ਸ਼ੈਤਾਨ ਦੀ ਮੂਰਤੀ ਉਹਨੂੰ ਪੱਥਰ ਵੀ ਮਾਰ ਕੇ ਆਉਂਦੇ ਨੇ, ਤੂੰ ਬਦੀਆਂ ਭੇਜਣਾ ਹੈ। ਇਹ ਸਮਦ੍ਰਿਸ਼ਟੀ ਨਹੀਂ ਹੈ, ਇਹ ਮੋਟੀ ਅਕਲ ਹੈ, ਇਹ ਮੋਟਾਪਣ ਹੈ। ਚਲੋ ਇਸ ਨੂੰ ਮੈਂ ਬਹੁਤ ਹੋਰ ਰੂਪ ਵਿੱਚ ਤੇ ਨਾ ਬਿਆਨ ਕਰਾਂ। ਨੇਕੀਆਂ ਖੁਦਾ ਤੋਂ ਆਉਂਦੀਆਂ ਨੇ, ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ। ਪਰ ਕਮਾਲ ਦੀ ਗੱਲ, ਜਦ ਕੋਈ ਸਮਦ੍ਰਿਸ਼ਟ ਹੋ ਜਾਂਦਾ ਹੈ, ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ। ਨਹਿ ਕੋ ਮੂਰਖ ਨਹਿ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਬਾਣਾ।